ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਪੰਜਵਾੜ। ਪੰਜਵਾੜ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਝਬਾਲ ਤਕਰੀਬਨ ਕੋਈ 4 ਕਿਲੋਮੀਟਰ ਦੀ ਦੂਰੀ ਹੈਗੀ ਹੈ ਦੋਸਤੋ ਪਿੰਡ ਪੰਜਵਾੜ ਤੋਂ। ਭੋਜੀਆਂ ਪਿੰਡ ਬਿਲਕੁਲ ਨਜ਼ਦੀਕ ਆ। ਇੱਕ ਪਾਸੇ ਮਾਲੂਵਾਲ ਪਿੰਡ ਦੀ ਵੀ ਦੂਰੀ ਥੋੜੀ ਹੈਗੀ ਹੈ ਦੋਸਤੋ। ਜਦੋਂ ਆਪਾਂ ਦੋਸਤੋ ਬਿਲਕੁਲ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਆਉਂਦੇ ਆ ਦੋਸਤੋ, ਤੇ ਬਿਲਕੁਲ ਝਬਾਲ ਤੋਂ ਕੋਈ 2-3 ਕਿਲੋਮੀਟਰ ਪਿਛਾਂਹ ਭਿੱਖੀਵਿੰਡ ਵਾਲੀ ਸਾਈਡ ਦੋਸਤੋ ਅੱਡਾ ਆਉਂਦਾ। ਇੱਕ ਸੜਕ ਜਿਹੜੀ ਆ ਦੋਸਤੋ ਸੋਹਲ ਠੱਠੀ ਨੂੰ ਚਲੀ ਜਾਂਦੀ ਆ, ਇੱਕ ਪਿੰਡ ਪੰਜਵਾੜ ਨੂੰ ਆਉਂਦੀ ਆ ਦੋਸਤੋ। ਤੇ ਪੰਜਵਾੜ ਤੋਂ ਜਦੋਂ ਤੁਸੀਂ ਬਿਲਕੁਲ ਪਿੰਡ ਭੋਜੀਆਂ ਨੂੰ ਆਉਂਦੇ ਹੋ ਤਾਂ ਰਸਤੇ ਵਿੱਚ ਵੀਰ ਹੁਣਾਂ ਦੀਆਂ ਬਾਹਰ ਬਾਈਕਾਂ ਨੇ ਦੋਸਤੋ, ਠੀਕ ਆ। ਤੇ ਪਸ਼ੂ ਵਪਾਰ ਦਾ ਕੰਮ, ਵਹਿੜਾਂ ਖਾਸ ਤੌਰ ਤੇ ਇਸ ਘਰ ਆਉਂਦੀਆਂ ਦੋਸਤੋ। ਤੇ ਤਕਰੀਬਨ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਪਸ਼ੂ ਕਾਫੀ ਦਿਖਾਉਂਦੇ ਰਵਾਂਗੇ। ਤੇ ਰੇਟ ਪੜਤਾ ਵੀ ਜਿਹੜਾ ਦੋਸਤੋ ਜਾਇਜ਼ ਹੋਊਗਾ, ਜਿੰਨਾ ਵੀ ਹੈ ਜਾਇਜ਼ ਰੇਟ ਭਾਅ ਪੜਤਾ ਹੋਊਗਾ। ਸੋ ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਸੋ ਪੂਰੀ ਇਨਫੋਰਮੇਸ਼ਨ ਉਹ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਅੱਜ 29 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਸ਼ਾਮ ਦੇ ਦੋਸਤੋ 4 ਵਜੇ ਦਾ ਸਮਾਂ। ਸੋ ਆਓ ਕਰਦੇ ਹਾਂ ਗੱਲਬਾਤ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਭਾਜੀ, ਹਾਂਜੀ।
ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਸੱਜਣਾਂ ਦੇ ਨਾਲ।
ਹਾਂਜੀ, ਨਾਂ ਹੈਗਾ ਜੀ ਭਿੰਦਾ ਸਿੰਘ।
ਭਿੰਦਾ ਸਿੰਘ ਜੀ।
ਹਾਂਜੀ, ਪਿੰਡ ਪੰਜਵਾੜ ਜੋ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ।
ਹਾਂਜੀ, ਨੇੜੇ ਝਬਾਲ ਜੋ।
ਠੀਕ ਆ। ਕਵਰੇਜ ਵਿੱਚ।
ਤੇ ਆਪਣੇ ਤੋਂ ਸੰਧੂ ਸਾਹਿਬ ਹੈਗੀਆਂ ਚਾਰ ਹੀ ਤੇ ਇੱਕ ਤੇ ਸੇਲ ਹੋ ਗਈ ਵੱਡੀ।
ਅੱਛਾ ਜੀ।
ਇਹ 32 ਕਿਲੋ ਵਾਲੀ ਉਹ ਸੇਲ ਹੋ ਗਈ, ਲੈ ਲਈ ਘਰ ਵਾਲੇ ਵੀਰ ਨੇ। ਤੇ ਤਿੰਨ ਹੈਗੀਆਂ ਆਪਣੇ ਤੋਂ ਗੱਭਣਾਂ।
ਤਿੰਨ ਜਿਹੜੀਆਂ ਹੁਣ ਵਿਕਾਊ ਆ, ਜਿਹੜੀਆਂ ਮੌਜੂਦ ਉਹ ਤਿੰਨ ਹੈਗੀਆਂ, ਇੱਕ ਸੇਲ ਹੋ ਗਈ ਆ, ਆਪਾਂ ਦਿਖਾ ਦਿੰਨੇ ਉਹ ਨਾਲ ਦੀ ਨਾਲ।
ਹਾਂਜੀ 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 ਹਾਂਜੀ
ਤੇ ਉਹ ਦੋਸਤੋ ਇੱਕ ਵੈੜ ਵਿਕ ਚੁੱਕੀ ਆ, ਬਾਕੀ ਤਿੰਨ ਵੈੜਾਂ ਜਿਹੜੀਆਂ ਅਵੇਲੇਬਲ ਨੇ, ਇਹਨਾਂ ਦੀ ਆਪਾਂ ਡਿਟੇਲ ਸਾਂਝੀ ਕਰਦੇ ਆ। ਠੀਕ ਆ। ਅੱਛਾ ਭਿੰਦੇ ਵੀਰ, ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਵੈੜ ਆ, ਇੱਥੋਂ ਸਟਾਰਟ ਕਰ ਲਈਏ, ਸ਼ੁਰੂਆਤ ਕਰ ਲਈਏ, ਕੀ ਡਿਟੇਲ ਆ ਇਸ ਵੈੜ ਦੀ?
ਹਾਂਜੀ। ਇਹ ਸੰਧੂ ਸਾਹਿਬ ਖੜਦੀ 5-4 ਦਿਨ।
ਅੱਛਾ ਜੀ, ਦੂਜਾ ਸੂਆ।
ਹਾਂਜੀ, ਦੂਜਾ ਸੂਆ ਜੋ। ਹਾਂਜੀ, ਪਹਿਲੇ ਸੂਏ ਦੁੱਧ ਨੇ ਭਰਾਇਆ 20-22 ਕਿਲੋ ਵੱਛੀ ਨੇ।
ਠੀਕ ਆ ਜੀ,
ਹਾਂਜੀ, ਯਾਰ ਕਿ ਦੂਜੇ ਸੂਣਾ 5-4 ਦਿਨ ਖੜਦੀ ਆ।
5-4 ਦਿਨ ਲੈ ਜਾਊਗੀ।
ਹਾਂਜੀ ਹਾਂਜੀ, ਥੋੜੀ ਵੱਛੀ ਲਿੱਸੀ ਸਾਂਭਣ ਸੰਭਾਉਣ ਵਾਲੀ ਕਿਨੇ ਸਾਂਭੀ ਨਹੀਂ ਵੱਛੀ।
ਹਾਂਜੀ, ਵੈਸੇ ਕੱਦ ਕੁੱਦ ਚੰਗਾ ਤੇ ਥਣ ਭਾਂਡਾ ਵੈਸੇ ਚੰਗਾ, ਠੀਕ ਆ।
ਵੱਛੀ ਬਹੁਤ ਚੰਗੀ ਆ, ਜਾਤ ਬਰੀਡ। ਹਾਂਜੀ ਹਾਂਜੀ
ਤੇ ਥੋੜਾ ਜਿਹਾ ਖੋਲ ਕੇ ਵੀਰ ਜੀ ਨਾਲ ਹੀ ਬਾਹਰ ਕੱਢ ਲਈਏ, ਨਾਲ ਹੀ ਤੋੜ ਕੇ ਦਿਖਾਉਣੇ ਆ।
ਹਾਂਜੀ ਹਾਂਜੀ
ਸੂਆ ਦੋਸਤੋ ਦੂਜਾ, ਤੇ ਪਹਿਲੇ ਸੂਏ ਵੀਰ ਭਿੰਦਾ ਕਹਿੰਦਾ ਵੀ 20 ਲੀਟਰ ਮਿਲਕਿੰਗ ਜਿਹੜੀ ਆ ਇਹਨੇ ਕਰਵਾਈ ਆ। ਸੋ ਹੁਣ ਇਹ ਦੂਜਾ ਸੂਆ ਸੂਣ ਜਾ ਰਹੀ ਆ। ਸੋ ਨਸਲ ਬਰੀਡ ਦੇ ਵਿੱਚ ਪੂਰੀ ਆ ਦੋਸਤੋ, ਠੀਕ ਆ। ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ, ਕਰੈਕਟਰ ਜਿਹੜੇ ਆ ਦੋਸਤੋ HF ਦੇ ਉਹ ਤੁਹਾਨੂੰ ਜਿਹੜੇ ਦੋਸਤੋ ਨਜ਼ਰ ਆ ਜਾਣਗੇ, ਠੀਕ ਆ। ਆਹ ਦੇਖੋ ਅਡਰ ਕੁਆਲਿਟੀ, ਦਿਨ ਹਜੇ 5-4 ਦਿਨ ਕੱਢਦੀ ਆ, ਠੀਕ ਆ ਜੀ। ਸੋ ਥਣ ਥੁਣ ਪੂਰਾ ਵਧੀਆ ਦੋਸਤੋ, ਮੁੱਠੀ ਥਣ, ਹਵਾਨਾ ਲੇਵਾ ਕਾਫੀ ਸੋਹਣਾ, ਵਿਖਾਲਾ ਬਹੁਤ ਸੋਹਣਾ, ਥੱਬਿਆਂ ਦੇ ਥੱਬੇ ਕਰਮਾਂ ਵਾਲੀ ਵਲੀ ਬੈਠੀ ਆ। ਬਾਕੀ ਥੋੜੇ ਜਿੱਦਾਂ ਤੁਹਾਨੂੰ ਦੋਸਤੋ ਵੀਰ ਨੇ ਆਪ ਹੀ ਦੱਸਤਾ ਵੀ ਥੋੜਾ ਲਸੇਰੇਪਣ ਦੇ ਵਿੱਚ ਆ, ਕਈ ਵਾਰਾਂ ਨਰਮ ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ। ਤੇ ਬਾਕੀ ਹਾਈਟ ਕੱਦ ਚੰਗੀ ਆ, ਸੂਣ ਤੋਂ ਬਾਅਦ ਕੋਈ ਵੀਰ ਚੰਗੀ ਕੇਅਰ ਕਰ ਲੂਗਾ ਤੇ ਜਿੰਨੀ ਮਰਜ਼ੀ ਦੋਸਤੋ ਵੈੜ ਵੀ ਇੱਕ ਰਾਜੀ ਕਰ ਲਓਗੇ ਤੇ ਇੱਕ ਦੁੱਧ ਵਾਲੇ ਪਾਸਿਓਂ ਵੀ ਚੰਗਾ ਮਿਲਕ ਪਾ ਦਿਓਗੇ ਯਾਰ ਕੀ ਦੂਜੇ ਸੂਬੇ ਦੇ ਵਿੱਚ, ਠੀਕ ਆ। ਸੋ ਥਣ ਥੂਣ ਦੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਿੰਦੇ ਨੇੜੇ ਤੋਂ। ਪੂਰਾ ਮੁੱਠੀ ਥਣ, ਗੈਪ ਗੂਪ ਕਾਫੀ ਜ਼ਿਆਦਾ ਵਿੱਚ, ਵਿਰਲ ਵੁਰਲ ਕਾਫੀ ਹੈ ਥਣਾਂ ਦੀ ਆ ਵੇਖੋ।
ਆ ਲਓ ਜੀ, ਠੀਕ ਆ। ਸੋ ਸੋਹਣੀ ਵੰਡ ਆ ਆਪਸੀ ਥਣਾਂ ਦੀ। ਥਣ ਵੀ ਪੂਰਾ ਜਿਹੜਾ ਦੋਸਤੋ ਹੱਥੀ ਚਵਾਈ ਦਾ ਥਣ ਆ। ਬਾਕੀ ਸੂਣ ਤੋਂ ਬਾਅਦ ਦੀ ਜੇਕਰ ਆਪਾਂ ਗੱਲ ਕਰ ਲਈਏ, ਥੋੜੀ ਬਾਤੀ ਜੇਕਰ ਭਲ ਭੁਲ ਹੈਗੀ ਆ, ਉਤਰਨ ਤੋਂ ਬਾਅਦ ਥਣ ਪੂਰਾ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਬਣ ਕੇ ਸਾਹਮਣੇ ਆਊਗਾ। ਤੇ ਅੱਛਾ ਭਿੰਦੇ ਵੀਰ, ਕੀ ਡਿਮਾਂਡ ਕੀ ਕਰਦੇ ਆ ਇਸ ਵੱਛੀ ਦੀ, ਵਹਿੜ ਦੀ?
ਡਿਮਾਂਡ ਤਾਂ ਭਾਵੇਂ ਸੰਧੂ ਸਾਹਿਬ 55 ਕਰ ਲਈਏ, ਪਰ ਆਪਾਂ 48 ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, 48 ਚੋਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁੱਧ ਤੁਹਾਡਾ ਵੈਸੇ ਕੀ ਮੰਨਣਾ ਹੈਗਾ, ਦੁੱਧ ਪਾ ਦੂਗੀ 20 ਤੋਂ ਬਾਹਰ?
ਯਾਰ ਕਿਤੇ ਮੇ ਤੇ ਹੋਈ ਵੀ ਯਾਰ ਕਿ 25 ਲੀਟਰ ਹੀ ਪਾਊਗੀ ਜਿੰਨੀ ਬਣੀ ਵੱਛੀ। ਹਾਂਜੀ, ਦਿਨੋਂ ਦਿਨ ਬਣਦੀ ਜਾਂਦੀ। ਵੇਖੋ ਸੰਧੂ ਸਾਹਿਬ, ਠੰਡੀ ਸੀਲ ਆ, ਇਹ ਨਹੀਂ ਛੜਾਕਲ ਆ, ਪੂਰੀ ਚਵਾਈ ਲੱਗਿਆ ਵੇਖੋ।
ਆ ਲਓ ਜੀ।
ਹਾਂਜੀ।
ਸੋ ਦੋਸਤੋ ਬਾਕੀ ਆ ਤਿੱਪਣ ਤੁਸੀਂ ਵੇਖ ਸਕਦੇ ਜੇ, ਠੀਕ ਆ। ਸੋ ਉਹ ਠੀਕ ਆ ਜੀ।
ਕੋਈ ਭੂਰ ਨਹੀਂ, ਛੱਟਾ ਨਹੀਂ।
ਤੇ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ ਉਹ ਵੀ ਤੁਸੀਂ ਕਰ ਸਕਦੇ ਜੇ, ਅਦਰਵਾਈਜ਼ ਤੁਸੀਂ ਘਰ ਆਣ ਕੇ ਦੋਸਤੋ ਆਪਣੀ ਨਰਕ ਪਰਖ ਵੀ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਮੁੱਲ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ ਭਿੰਦੇ ਵੀਰ, ਕਿੰਨਾ?
ਸੰਧੂ ਸਾਹਿਬ 48,000 ਚ ਮਾਨਤਾਨ ਕਰ ਦਾਂਗੇ।
48 ਚੋਂ?
ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਹੈ ਵੀਰ। ਅੱਛਾ, ਇੱਕ ਜਿਹੜੀ ਇਹ ਆਪਣੇ ਕੋਲ ਦੂਜੇ ਨੰਬਰ ਤੇ ਆ ਗਈ ਹੈ ਜੀ, ਇਹ ਸੂਆ ਕਿੰਨਵਾਂ ਅੱਗੇ ਸੂਣ ਜਾ ਰਹੀ ਹੈ?
ਹਾਂਜੀ ਹਾਂਜੀ। ਇਹ ਤੀਜਾ ਸੂਣ ਵਾਲੀ ਸੰਧੂ ਸਾਹਿਬ।
ਲਓ ਜੀ, ਤੀਜਾ ਸੂਆ ਦੋਸਤੋ, ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਵੇਖ ਕੇ ਚੈੱਕ ਕਰੋ। ਤੀਜਾ ਸੂਆ ਅੱਗੇ ਸੂਣ ਜਾ ਰਹੀ ਹੈ ਦੋਸਤੋ। ਤੇ ਦਿਨ ਇਹਦੇ ਕਿੰਨੇ ਕੁ ਬਾਕੀ ਆ?
ਇਹ ਵੀ ਖੜਦੀ ਹਫਤਾ ਲੈ ਜਾਊ ਸੰਧੂ ਸਾਹਿਬ। ਹਾਂ, ਠੰਡੀ ਸੀਲ।
ਆਹ ਲਓ ਜੀ, ਇੱਕ ਹਫਤਾ ਦੋਸਤੋ ਸਮਾਂ ਲੈ ਜਾਊਗੀ। ਬਾਕੀ ਥਣ ਥੁਣ ਆਹ ਵੇਖੋ, ਰੋਕ ਰੋਕ ਥਣ ਆ, ਮੁੱਠੀ ਵਿੱਚ ਪੂਰਾ ਜਿਹੜਾ ਦੋਸਤੋ ਥਣ ਆਉਂਦਾ, ਠੀਕ ਆ।
ਮਾਝਾ ਥਣ ਲੱਗਾ
ਤੇ ਇੱਕ ਹਫਤੇ ਦੀ ਹਜੇ ਕੱਚੀ ਕੋਈ ਵੀਰ ਮੰਨ ਲਏ, ਵੈਸੇ ਇੱਕ ਹਫਤਾ ਜਿਹੜਾ ਦੋਸਤੋ ਕੋਈ ਬਾਹਲਾ ਸਮਾਂ ਨਹੀਂ ਹੈਗਾ ਤਿਆਰ ਤਿਉਰ ਦੇ ਹੁੰਦਿਆਂ ਪਸ਼ੂ ਦੇ, ਵੈਸੇ 5-7 ਦਿਨ ਵੈਸੇ ਲੈ ਜਾਂਦਾ, ਠੀਕ ਹੈ ਜੀ। ਤੀਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਕ੍ਰੋਸ ਅੰਗ ਦੇ ਵਿੱਚ ਆ। ਕੱਦ ਵਜਨ ਜਿਹੜਾ ਦੋਸਤੋ ਇਸ ਵੈੜ ਦਾ ਵੀ ਚੰਗਾ, ਠੀਕ ਆ। ਕੱਦ ਕੁੱਦ ਜਿਹੜਾ ਪੂਰਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ। ਸੋ ਥਣ ਲੇਵਾ ਆ ਵੇਖ ਕੇ ਚੈੱਕ ਕਰੋ, 5-7 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਲੂਗੀ, ਠੀਕ ਆ। ਆਹ ਲਓ ਜੀ। ਸੋ ਸੀਲ ਸਲੱਗ ਪੂਰੀ ਆ, ਜਿੱਥੇ ਮਰਜ਼ੀ ਵੇਖੋ ਬਹਿ ਕੇ ਵੀਰ, ਠੀਕ ਆ ਜੀ। ਇੱਕ ਹੱਥ ਨਾਲ ਜਿਹੜਾ ਦੋਸਤੋ ਤਸੱਲੀ ਕਰਾਉਂਦੇ ਪਏ ਆ ਵੀ ਕਿਸੇ ਤਰ੍ਹਾਂ ਦੀ ਕੋਈ ਡਰਾਕਲ ਭਜਾਕਲ ਜੀ ਨਹੀਂ ਹੈਗੀ। ਤੇ ਆਹ ਕਰੋ ਚੈੱਕ। ਹਾਂਜੀ, ਠੀਕ ਆ। ਤੇ ਅੱਛਾ ਭਿੰਦੇ ਵੀਰ, ਇਹਦਾ ਫਿਰ ਮੁੱਲ ਕੀ ਕਰਾਂਗੇ ਦੂਜੇ ਨੰਬਰ ਵਾਲੀ ਜਿਹੜੀ ਆਹ ਬੈਠ ਆਪਣੇ ਕੋਲ?
ਸੰਧੂ ਸਾਹਿਬ। ਮੁੱਲ ਦੇ ਜੋ ਜਿੰਨਾ ਮਰਜ਼ੀ ਵੱਛੀ 60 ਹੀ ਮੁੱਲ ਕਰਾਉਂਦੀ, 65 ਹੀ ਕਰਾਉਂਦੀ ਆ, ਪਰ ਆਪਾਂ 52 ਚ ਮਾਨਤਾਨ ਕਰ ਦਾਂਗੇ ਵੱਛੀ ਦਾ।
ਹਾਂਜੀ, 52 ਚੋਂ?
ਹਾਂਜੀ, ਦੁੱਧ ਹੋ ਸਕਦਾ 20-22 ਕਿਲੋ ਭਰਾ ਦੂ, 22 ਕਿਲੋ ਭਰਾ ਦੂ।
ਹੂੰ ਹੂੰ ਵੀ ਤੁਹਾਡੇ ਹਿਸਾਬ ਨਾਲ ਇਹ ਚੱਡਾ ਚੁੱਡਾ ਮਤਲਬ ਕਿ ਪੂਰਾ 5-7 ਦਿਨਾਂ 'ਚ ਤਿਆਰੀ ਕਰਨੀ ਹੈ ਜਿਹਨੇ।
ਹਾਂਜੀ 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 ਹਾਂਜੀ। ਇੱਥੋਂ ਤੱਕ ਸੰਧੂ ਸਾਹਿਬ ਨੇ ਆਉਣਾ, ਵੇਖੋ ਢੱਲਾਂ।
ਆਰਡਰ ਵੀ ਜਿਹੜਾ ਫਿਕਸ ਕਸਮੇ ਟਾਇਟ ਲੇਵੇ ਦੀ ਰਹੂ ਵਧੀਆ, ਇਸੇ ਤਰ੍ਹਾਂ ਹੀ ਕੰਪੈਕਟ ਜਿਹਾ ਆਰਡਰ ਹੋਊਗਾ, ਹਨਾ?
ਹਾਂਜੀ, ਇੱਥੋਂ। ਹਾਂਜੀ ਹਾਂਜੀ। ਐ ਠੰਡੀ ਸੀਲ, ਤਿੱਪਣ ਤੱਪਣ ਓਕੇ, ਮਾਝਾ ਥਣ ਲੱਗਾ।
ਬਿਲਕੁਲ।
ਹਾਂਜੀ।
ਲਓ ਜੀ, ਆਹ ਦੇਖੋ।
ਲਓ ਜੀ, ਠੀਕ ਆ। ਅੱਛਾ, ਇਹਦਾ ਮੁੱਲ ਵੀਰੇ ਕੀ ਕਰਦੇ ਆ ਦੱਸਿਆ?
ਇਹਦਾ ਸੰਧੂ ਸਾਹਿਬ ਆਪਾਂ ਮੁੱਲ 52 ਚ ਮਾਨਤਾਨ ਕਰ ਦਾਂਗੇ।
52 ਚੋਂ?
ਹਾਂਜੀ।
ਠੀਕ ਹੈ ਜੀ, ਮਾਨਤਾਨ ਹੋ ਜੂ, ਖੁੱਲੇ ਕਰ ਦਿਓ ਜੇ।
ਹਾਂਜੀ, ਕਰ ਦਾਂਗੇ ਸੰਧੂ।
ਜਿੰਨਾ ਵੀ ਹੋ ਸਕਦਾ ਹੋਇਆ ਹੈ।
ਠੀਕ ਕਰ ਦਾਂਗੇ ਸੰਧੂ ਸਾਹਿਬ।
ਲਓ ਵੀ ਦੋਸਤੋ, ਵੀਡੀਓ ਆਪਣੀ ਪਹਿਲੀ ਆ ਇਸ ਘਰੋਂ, ਤਕਰੀਬਨ ਮਾਨਤਾਨ ਜਿੰਨਾ ਵੀ ਦੋਸਤੋ ਕੋਈ ਭੈਣ ਭਰਾ ਸੱਜਣ ਕਹੂਗਾ ਓਨਾ ਮਾਨਤਾਨ ਹੋ ਜਾਊਗਾ, ਠੀਕ ਆ, ਜਿੰਨੀ ਵੀ ਗੁੰਜਾਇਸ਼ ਹੋਈ। ਤੇ ਅਗਲੀ ਜਿਹੜੀ ਆਪਣੇ ਕੋਲ ਤੀਜੇ ਨੰਬਰ ਤੇ ਵੀਰ ਇਹ ਵੈੜ ਆ।
ਇਹ ਸੰਧੂ ਸਾਹਿਬ ਹੁਣ ਸੇਲ ਹੋ ਗਈ ਆ।
ਅੱਛਾ।
ਇਹ ਕਿ ਸ਼ੈੱਡ ਵਾਲੇ ਵੀਰ ਨੇ ਲੈ ਲਈ ਆ।
ਠੀਕ ਆ ਜੀ।
ਹਾਂਜੀ।
ਠੀਕ ਆ।
ਇਹਦੇ 32 ਕਿਲੋ ਵਾਲੀ ਸੀ।
32 ਕਿਲੋ ਵਾਲੀ।
ਦੂਜਾ ਸੂਆ ਸੂਣਾ ਨੇ ਵੱਛੀ। ਹਾਂਜੀ।
ਇਹ ਦਿਨ ਕਿੰਨੇ ਕੁ ਲੈਂਦੀ ਸੀ ਅਜੇ?
ਇਹ ਦਿਨ 5 ਕੁ ਦਿਨ ਖੜਦੀ ਆ।
ਹੂੰ ਹੂੰ
ਹਾਂਜੀ, ਇਹ ਘੰਟਿਆਂ ਨਾਲ ਬਣਦੀ ਵੱਛੀ ਸੰਧੂ ਸਾਹਿਬ।
ਹੂੰ ਹੂੰ
ਕੱਲ ਤੇ ਵੱਛੀ ਹਿਸਾਬ ਦੀ ਸੀ ਤੇ ਅੱਜ ਵੱਛੀ ਆ ਗਈ ਮਿੰਟੋ ਮਿੰਟੀ। ਤੇ ਆਹ ਥੋੜੀ ਕੁ ਭਲ ਭੁੱਲ ਜੀ ਆ, ਪਰਾਲੀ ਪਰੂਲੀ ਡੰਗਰ ਤੁਹਾਨੂੰ ਪਤਾ ਖਾਂਦੇ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਅੱਛਾ, ਪਹਿਲੇ ਸੂਬੇ ਦੀ ਕੀ ਰਹੀ ਹੈ ਮਿਲਕ ਕਪੈਸਿਟੀ?
28 ਕਿਲੋ ਭਰਾਇਆ ਪਹਿਲਾਂ ਨੇ।
ਪਹਿਲਣ ਨੇ।
ਹਾਂਜੀ।
ਤੇ ਹੁਣ ਦੂਜੇ ਸੂਬੇ ਆ।
ਹਾਂਜੀ, ਹੁਣ ਆਪਾਂ 32 ਗਰੰਟੀ ਦਿੰਦੇ, ਹੋ ਸਕਦਾ ਦੁੱਧ 35 ਭਰਾ ਦੇ ਕਰਮਾਂ ਲਈ।
ਠੀਕ ਆ। ਠੀਕ ਆ ਜੀ।
ਹਾਂਜੀ
ਲਿਆਓ ਵੀਰ ਜੀ, ਇਹ ਵੀ ਦਿਖਾ ਦਈਏ। ਵੈਸੇ ਸੇਲ ਹੋ ਚੁੱਕੀ ਹੈ ਨਾ ਇਹ?
ਹਾਂਜੀ ਹਾਂਜੀ, ਇਹ ਸੇਲ ਹੋ ਗਈ।
ਲਓ ਵੀ ਦੋਸਤੋ, ਵੈਸੇ ਸੇਲ ਹੋ ਚੁੱਕੀ ਹੈ ਵੈੜ, ਦਿਖਾ ਤੁਹਾਨੂੰ ਦਿੰਨੇ ਆ ਕਿਉਂਕਿ ਮਾਲ ਦੇ ਵਿੱਚ ਵੀਰਾਂ ਦੇ ਵੀ ਆਪਾਂ ਦਿਖਾ ਦਿੰਨੇ ਆ ਵੀ, ਕਿਉਂਕਿ ਪਸ਼ੂ ਜਿਹੜੇ ਦੋਸਤੋ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦਾ, ਹਰ ਇੱਕ ਤਰ੍ਹਾਂ ਦੇ ਰੇਟ ਭਾਅ ਪੜਤੇ ਦਾ ਪਸ਼ੂ ਆਉਂਦਾ ਹੈ, ਨਸਲ ਬਰੀਡ ਵਾਲਾ ਪੂਰਾ, ਠੀਕ ਆ। ਤੇ ਬਿਲਕੁਲ ਤੁਹਾਡੇ ਸਾਹਮਣੇ ਆ, ਇਹ ਵਿਕ ਚੁੱਕੀ ਆ। ਸੋ ਮੇਰੇ ਵੀਰ ਜਿਹੜਾ ਕੋਈ ਵੇਖ ਰਿਹਾ ਇਹਨੂੰ ਵੇਖ ਕੇ ਕੋਈ ਵੀਰ ਨਾ ਫੋਨ ਲਾਵੇ ਕਿਉਂਕਿ ਇਹ ਸੇਲ ਹੋ ਚੁੱਕੀ ਆ। ਵੈਸੇ ਵਿਖਾਉਣ ਦਾ ਪਰਪਸ ਹੈ ਇੱਕ ਸ਼ੋਅ ਕੁਆਲਿਟੀ ਵਜੋਂ ਹੀ ਹੈ ਵੀ ਚਲੋ ਤੁਹਾਨੂੰ ਦਿਖਾ ਦਿੰਦੇ ਆ, ਵੈਸੇ ਵੈੜ ਵਿਕ ਗਈ ਆ, ਠੀਕ ਆ। ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ। ਪਹਿਲਾਂ ਨੇ ਜਿਹੜਾ ਦੋਸਤੋ ਕੋਈ 28 ਲੀਟਰ 27 28 ਲੀਟਰ ਜਿਹੜੀ ਮਿਲਕਿੰਗ ਭਰੀ ਆ। ਐਰਕੀ ਦੂਜਾ ਸੂਆ ਵੀਰ ਦਾ 30 ਤੋਂ 32 35 32 ਤੱਕ ਵੀ ਜਿਹੜੀ ਆ ਦੋਸਤੋ ਮਿਲਕ ਕਪੈਸਿਟੀ ਆ ਇਹ ਕਰੂਗੀ, ਠੀਕ ਆ। ਤੇ ਇਹਦੇ ਵੀ ਸੂਣ ਸਵਾਉਣ ਦੇ ਵਿੱਚ ਹਜੇ ਦੋਸਤੋ ਘੱਟੋ ਘੱਟ ਵੀ ਕੋਈ ਹਫਤਾ ਖੰਡ, ਹਜੇ ਕੋਈ 5-4 ਦਿਨ ਬਾਕੀ ਆ, ਠੀਕ ਆ। ਸੋ ਵੱਡੀ ਵਹਿੜ ਆ। ਤੇ ਭਿੰਦੇ ਵੀਰ ਵੈਸੇ ਆਪਣੀ ਧਿਆਨ ਲਿਆ ਦਈਏ ਥੋੜੀ ਨੌਲੇਜ ਵਾਸਤੇ, ਕੀ ਮੁੱਲ ਵੇਚੀ ਹੈਗੀ ਆਪਾਂ?
ਹਾਂਜੀ ਸੰਧੂ ਸਾਹਿਬ, 95,000 ਦੀ ਵੱਛੀ ਹੋਈ ਆ।
95 ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਦੋਸਤੋ 95,000 ਦੀ ਜਿਹੜੀ ਇਹ ਵੱਛੀ ਹੋਈ ਆ, ਵਹਿੜ ਹੋਈ ਆ, ਠੀਕ ਆ ਜੀ, ਵੇਚੀ ਆ ਵੀਰ ਨੇ। ਤੇ ਪਸ਼ੂ ਵੱਡੇ ਇਸੇ ਤਰੀਕੇ ਕੋਈ 30 25 30 ਲੀਟਰ ਵਾਲੇ ਆਉਂਦੇ ਰਹਿੰਦੇ ਆ, ਠੀਕ ਆ। ਸੋ ਇਸ ਤੋਂ ਬਾਅਦ ਜਿਹੜੀ ਆਪਾਂ ਤੁਹਾਨੂੰ ਹੁਣ ਸੇਲ ਦੇ ਲਈ ਅਵੇਲੇਬਲ ਆ, ਇੱਕ ਆਹ ਵਹਿੜ ਦਿਖਾ ਦਿੰਦੇ ਆ। ਇਹ ਵਿਕਰੀ ਦੇ ਲਈ ਮੌਜੂਦ ਆ ਕਿਉਂਕਿ ਤਿੰਨ ਹੀ ਵਹਿੜਾਂ ਵੇਚਣੀਆਂ ਸੀ, ਇੱਕ ਵਹਿੜ ਵਿਕ ਚੁੱਕੀ ਸੀਗੀ ਤੇ ਇਹ ਤਿੰਨ ਵਹਿੜਾਂ ਹੀ ਆਪਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ। ਤੇ ਆਹ ਵਹਿੜ ਦੀ ਵੀਰ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣਾ, ਪਿਓਰ ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਇਹਨੇ ਪਹਿਲਾਂ ਨੇ ਦੁੱਧ 18 ਕਿਲੋ ਭਰਾਇਆ ਜੋ।
ਅੱਛਾ ਜੀ।
ਹਾਂਜੀ, ਇਹ ਜਰਸੀ ਕ੍ਰੋਸ ਵੱਛੀ ਆ, ਬਹੁਤ ਠੰਡੀ ਸੀਲ ਆ।
ਹਾਂਜੀ, ਆਹ ਲਓ ਜੀ।
ਜਿਸ ਤਰ੍ਹਾਂ ਮਰਜ਼ੀ ਸੰਧੂ ਸਾਹਿਬ, ਇਹ ਨਹੀਂ ਆ ਪਿੱਛੇ ਡਾਕਲ ਹੋ ਗਈ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਸ਼ਹਿਦ ਹੀ ਆਉਂਦਾ ਜੇ।
ਹਾਂ,
ਐ ਠੰਡੀ ਸੀਲ ਵੱਛੀ ਐ, ਬਣ ਬਣ ਕਮਲੀ ਹੁੰਦੀ ਇਹ ਵੀ।
ਠੀਕ ਆ ਜੀ।
ਹਾਂਜੀ, ਦੁੱਧ ਐਰਕੀ 20 ਕਿਲੋ ਭਰਾ ਦੂ ਸੰਧੂ ਸਾਹਿਬ ਇਹ।
ਲਓ ਵੀ ਦੋਸਤੋ, ਸੂਆ ਓਰੀਜਨਲ ਇਹ ਵੀ ਦੂਜਾ ਅੱਗੇ ਸੂਣ ਜਾ ਰਹੀ ਆ। ਸੋ ਬੋਦੀ ਵਾਲੀ ਵੈੜ ਆ, ਜਾਤ ਬਰੀਡ ਜਿਹੜੀ ਆ ਪੂਰੀ ਆ ਦੋਸਤੋ। ਬਾਕੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਹਫਤਾ ਭਿੰਦੇ ਬਾਈ ਕੱਢਦੀ ਅਜੇ ਆ?
ਹਾਂਜੀ, ਲੈ ਸੰਧੂ ਸਾਹਿਬ, ਹਫਤਾ ਲੈ ਜੂ।
ਹਫਤਾ ਲੈ ਜੂਗੀ।
ਹਾਂਜੀ
ਹਾਂ, ਲਿਓ ਤੋਰ ਲਈਏ ਇਹਨੂੰ।
ਲਓ ਵੀ ਦੋਸਤੋ, ਹਫਤਾ ਲੈ ਜੂਗੀ। ਸੋ ਇਹ ਵੀ ਜਿਹੜੀ ਵਹਿੜ ਵਿਕਾਊ ਆ ਦੋਸਤੋ, ਵਿਕਰੀ ਦੇ ਲਈ ਅਵੇਲੇਬਲ ਆ। ਸੋ ਚਾਹਵਾਨ ਵੀਰ ਤੁਸੀਂ ਇਹਦਾ ਸੌਦੇ ਬਾਰੇ ਜ਼ਰੂਰ ਗੱਲਬਾਤ ਕਰ ਸਕਦੇ ਜੇ। ਰੇਟ ਕੀ ਮੁੱਲ ਹੈਗਾ ਉਹ ਵੀ ਆਪਾਂ ਤੁਹਾਨੂੰ ਲਾਸਟ ਵਿੱਚ ਪੁੱਛ ਕੇ ਦੱਸ ਦਾਂਗੇ। ਅਡਰ ਜਿਹੜਾ ਦੋਸਤੋ, ਜਿੰਨੀਆਂ ਵਹਿੜਾਂ ਦਿਖਾਈਆਂ ਕੋਈ ਝੋਲੀ ਵਾਲੇ ਲੇਵੇ ਨਹੀਂਗੇ, ਕੰਪੈਕਟ ਜਿਹੇ ਅਡਰ ਨੇ, ਫਿਕਸ ਜਿਹੇ ਅਡਰ ਆ। ਤੇ ਰੰਗ ਜਿਹੜਾ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਬਲੈਕ ਜਿਹਾ ਰੰਗ ਆ, ਠੀਕ ਆ। ਛੋਟੀ ਜਿਹੀ ਬੂਥੀ ਆ, ਛੋਟਾ ਜਿਹਾ ਮੂੰਹ, ਥੋੜੇ ਬਿਲਕੁਲ ਛੋਟੇ ਛੋਟੇ ਜਿਹੇ ਕੰਨ ਨੇ, ਠੀਕ ਆ। ਤੇ ਥਣ ਚੱਡੇ ਦੀ ਆ ਵੇਖੋ ਤੁਸੀਂ ਪੂਰੀ ਖਬਰਦਾਰ। ਸੋ 5-4 ਦਿਨ, ਹਫਤਾ ਖੰਡ ਲੈ ਗਈ ਦੋਸਤੋ, ਤੇ ਆਪਾਂ ਇੱਕ ਜੱਜਮੈਂਟ ਕਰ ਸਕਦੇ ਹਾਂ। ਆਈਡੀਆ ਹੈ ਵੀ ਹੋਰ ਸੋਹਣਾ ਲੇਵਾ ਵਿਖਾਲਾ ਬਣਾ ਕੇ ਤਿਆਰ ਕਰੂਗੀ, ਕਿਉਂਕਿ ਇੱਕ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਅਡਰ ਦੀ ਜਿਹੜੀ ਸ਼ੇਪ ਤੁਸੀਂ ਦੇਖ ਰਹੇ ਜੀ, ਠੀਕ ਆ ਜੀ। ਇਸੇ ਤਰ੍ਹਾਂ ਜਿਹੜੀ ਇਹਨੇ ਤਿਆਰੀ ਕਰਨੀ ਆ। ਹਾਂਜੀ, ਤੋਰ ਲਈਏ ਵੀਰ, ਤੋਰ ਲਓ। ਆਹ ਦੇਖੋ ਜੀ। ਸੋ ਕਾਫੀ ਪਿਆਰੀ ਵੱਛੀ ਹੈ ਦੋਸਤੋ। ਇੱਕ ਇਹ ਵੀ ਹੈ ਵੀ ਨਵੀਂ ਵੱਛੀ ਹੈ, ਠੀਕ ਆ, ਕੋਈ ਜ਼ਿਆਦਿਆਂ ਸੂਬਿਆਂ ਦੇ ਵਿੱਚ ਨਹੀਂ ਗੀ। ਓਰੀਜਨਲ ਜਿਹੜੀ ਆ ਦੂਜਾ ਸੂਬਾ ਇਹ ਅੱਗੇ ਸੂਣ ਜਾ ਰਹੀ ਆ। ਨਵੀਂ ਵੱਛੀ ਆ, ਨਵੀਂ ਵਹਿੜ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਸੋ ਰੇਟ ਮੁੱਲ ਕੀ ਕਰਦਾ ਵੀਰ, ਉਹ ਵੀ ਆਪਾਂ ਤੁਹਾਨੂੰ ਪੁੱਛਾਂਗੇ, ਪੁੱਛ ਕੇ ਜਿਹੜਾ ਪੂਰੀ ਜਿਹੜਾ ਦੋਸਤੋ ਦੱਸ ਦਿਆਂਗੇ। ਸੋ ਬਾਕੀ ਢਿੱਲਾਂ ਢੁੱਲਾਂ ਕਾਫੀ ਆ, ਆਹ ਤੁਸੀਂ ਵੇਖ ਕੇ ਚੈੱਕ ਕਰੋ, ਢਿੱਲ ਕਾਫੀ ਆ। ਸੋ ਸੀਲੀ ਸੂਲੀ ਬਹੁਤ ਜ਼ਿਆਦੀ ਆ ਵਹਿੜ ਦੇ ਵਿੱਚ, ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਗੀ। ਤੇ ਫਾੜੀ ਵਾਲਾ ਚੱਡਾ ਬਿਲਕੁਲ ਬਣਾ ਕੇ ਤਿਆਰ ਕਰੂਗੀ ਦੋਸਤੋ। ਤੇ ਭਿੰਦੇ ਵੀਰ, ਇਹਦਾ ਮੁੱਲ ਕੀ ਕਰਦੇ ਆ ਵੀ ਆਪਣੇ ਭੈਣ ਭਰਾਵਾਂ ਨੂੰ ਕਿੱਥੋਂ ਕੁ ਤੱਕ ਦੇ ਦੇਣੀ?
ਮੁੱਲ ਤੇ ਭਾਵੇਂ ਸੰਧੂ ਸਾਹਿਬ 65 ਕਰ ਲਈਏ।
ਹਾਂ।
62,000 ਚ ਮਾਣ ਤਾਨ ਹੋ ਜੂ ਵੱਛੀ ਦਾ।
62 ਚੋਂ?
ਹਾਂਜੀ।
ਠੀਕ ਹੈ ਜੀ। 62 ਚੋਂ ਕੋਈ ਖੁੱਲ੍ਹਾ ਹੀ ਹੋ ਜਾਊਗਾ ਮਾਣ ਤਾਨ?
ਹਾਂਜੀ ਹਾਂਜੀ, ਖੁੱਲ੍ਹਾ ਹੋ ਜਾਊਗਾ ਜੀ ਸੰਧੂ ਸਾਹਿਬ।
ਨਾ ਕਰ ਦਿਓ।
ਹਾਂਜੀ।
ਖੁੱਲ੍ਹਾ ਹੀ ਮਾਣ ਤਾਨ ਵੀਰਾਂ ਦਾ ਵੀ ਕਰ ਦਾਂਗੇ 62,000 ਦੇ ਵਿੱਚੋਂ। ਬਾਕੀ ਵਹਿੜ ਵੀ ਤੁਸੀਂ ਦੋਸਤੋ ਵੇਖੋ, ਵੱਡੀ ਵਹਿੜ ਆ ਤੇ ਬਣੂ ਬੁਣੂ ਪੂਰਾ ਕਰਮਾਂ ਵਾਲੀ ਹਜੇ। ਬਾਕੀ ਸਮੇਂ ਤੇ ਛੱਡ ਦਿੰਦੇ ਆ, 5-4 ਦਿਨ ਹਜੇ ਬਾਕੀ ਆ।
ਹਾਂਜੀ ਹਾਂਜੀ।
ਤੇ ਭਿੰਦੇ ਵੀਰੇ, ਆਪਣੇ ਕੋਲ ਇਹ ਐਨੀਮਲ ਸੀ ਅੱਜ ਚਾਰ।
ਹਾਂਜੀ ਹਾਂਜੀ।
ਆਉਂਦੇ ਰਹਿਣਗੇ ਅੱਗੇ ਪਸ਼ੂ ਰੂਟੀਨ ਦੇ ਵਿੱਚ ਆਪਣੇ ਕੋਲ ਨਵੇਂ?
ਹਾਂਜੀ ਹਾਂਜੀ, ਆਉਂਦੇ ਰਹਿੰਦੇ ਸੰਧੂ ਸਾਹਿਬ।
ਠੀਕ ਆ। ਤੇ ਨੰਬਰ ਬੋਲ ਦਈਏ, ਭੈਣ ਭਰਾਵਾਂ ਸੱਜਣਾਂ ਨੂੰ ਨੰਬਰ ਵੀ ਜ਼ਰੂਰ ਦੱਸੀਏ ਆਪਣੇ।
ਹਾਂਜੀ ਹਾਂਜੀ।
ਸੋ ਨੰਬਰ ਜਿਹੜੇ ਦੋਸਤੋ ਆਪਾਂ ਦੱਸ ਦਿੰਦੇ ਆ ਤੁਹਾਨੂੰ, ਜਿਹੜੇ ਬਿਲਕੁਲ ਵੀਰ ਉਹਨਾਂ ਦੇ ਕੋਲ ਆ ਨੰਬਰ।
ਹਾਂਜੀ ਹਾਂਜੀ।
ਤੇ ਤੁਸੀਂ ਜਿਹੜੀ ਕਾਲ ਕਰ ਸਕਦੇ ਜੇ, ਤੇ ਨੰਬਰ ਥੱਲੇ ਆਪਾਂ ਚੱਲਦੇ ਕਰ ਦਾਂਗੇ ਸਕਰੀਨ ਦੇ। ਐਨੀਮਲ ਜਿਹੜੇ ਆ ਦੋਸਤੋ ਅੱਜ ਚਾਰ ਵਿਕਾਊ ਸੀਗੇ। ਹਾਂਜੀ, ਬੋਲ ਦਈਏ ਜੀ।
73411।
ਹਾਂਜੀ।
65683।
ਠੀਕ ਆ ਜੀ।
ਹਾਂਜੀ।
ਹੋਰ ਦੂਸਰਾ ਨੰਬਰ ਹੈਗਾ?
98769।
ਹਾਂਜੀ।
24593।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਜੇ ਸੰਧੂ ਸਾਹਿਬ ਕਿਸੇ ਵੀਰ ਨੇ ਦੂਰੋਂ ਆਉਣਾ ਹੋਊਗਾ, ਉਹਦਾ ਰਹਿਣ ਦਾ ਖਾਸ ਪ੍ਰਬੰਧ ਹੋਊਗਾ।
ਹੂੰ ਹੂੰ ਠੀਕ ਹੈ ਵੀਰ।
ਹਾਂਜੀ।
ਠੀਕ ਹੈ।
ਜੇ ਕਹਿੰਦੇ ਇੱਕ ਦਿਨ ਦੋ ਦਿਨ ਰਹਿਣਾ, ਹੋਰ ਵੱਛੀਆਂ ਜ਼ਿਆਦੀਆਂ ਖੜਨੀਆਂ ਹੋਣਗੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਜਿਹੜਾ ਕੋਈ ਵੀਰ ਦੂਰ ਦੁਰਾਡਿਓਂ ਆ ਰਿਹਾ, ਚਾਹੇ ਕੋਈ ਪੰਜਾਬ ਆਊਟ ਆਫ ਸਟੇਟ ਤੋਂ ਆ ਰਿਹਾ, ਪੰਜਾਬ ਤੋਂ ਬਾਹਰੋਂ ਆ ਰਿਹਾ, ਕਿਸੇ ਸਟੇਟ ਦੇ ਵਿੱਚੋਂ, ਉਹ ਰਿਹਾਇਸ਼ ਦਾ ਜਿਹੜਾ ਪ੍ਰਬੰਧ ਆ ਦੋਸਤੋ ਕਿ ਇੱਕ ਦੋ ਦਿਨ ਆਪਦੀ ਪੂਰੀ ਤਸੱਲੀ ਆ, ਨਿਰਖ ਪਰਖ ਕਰਕੇ ਪਸ਼ੂ ਲੈ ਕੇ ਜਾ ਸਕਦਾ। ਰਹਿਣ ਦਾ, ਖਾਣੇ ਦਾ ਪੂਰਾ ਪ੍ਰਬੰਧ ਆ, ਜਿੰਨਾ ਵੀ ਮਾਣ ਤਾਣ ਆ ਜਿਹੜਾ ਦੋਸਤੋ ਉਹ ਵੱਖਰੀ ਆਪਣੀ ਜਗ੍ਹਾ ਹੋਊਗਾ। ਸੋ ਰਿਹਾਇਸ਼ ਦਾ, ਰਹਿਣ ਸਹਿਣ ਦਾ ਜਿਹੜਾ ਦੋਸਤੋ ਵੀਰ ਕੋਲੇ ਜਿਹੜੀ ਅਵੇਲੇਬਿਲਟੀ ਆ ਉਹ ਵੀ ਹੈਗੀ ਆ। ਘਰੇ ਆਓ, ਨਿਰਖ ਪਰਖ ਕਰੋ, ਚੋ ਕੇ ਵੇਖੋ, ਜਿਹੜਾ ਪਸ਼ੂ ਸੂਇਆ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਜ਼ਰੂਰ ਤਸੱਲੀ ਕਰਕੇ ਲੈ ਜਿਓ, ਠੀਕ ਆ। ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।